ਘੱਗਰ ਜਦੋਂ ਚੜ੍ਹਦਾ ਘੱਗਰ ਜਦੋਂ ਚੜ੍ਹਦਾ ਤਾਂ ਪਾਣੀ ਨਿਕਲਦਾ। ਇਹ ਜਦੋਂ ਹੁੱਡਾ ਸਰਕਾਰ ਹੁੰਦੀ ਸੀ ਹਰਿਆਣੇ 'ਚ, ਉਹਨਾਂ ਨੇ ਇੱਕ ਹਾਂਸੀ ਬੁਟਾਣਾ ਨਹਿਰ ਸਮਾਣੇ ਤੋਂ ਲੈ ਕੇ ਆਪਣੇ ਹਲਕੇ ਤੱਕ ਲੈ ਕੇ ਗਏ ਸੀ। ਇਹ ਜਿਹੜੀ ਹਾਂਸੀ ਬੁਟਾਣਾ ਨਹਿਰ ਆ, ਇਹ ਜਦੋਂ ਘੱਗਰ ਪਹਿਲਾਂ ਖੁੱਲ੍ਹਾ ਚੱਲਦਾ ਸੀ ਖੇਤਾਂ 'ਚ, ਉਹ ਦੋ ਤਿੰਨ ਦਿਨ ਵਿੱਚ ਤਕਰੀਬਨ ਉਹਦਾ ਪਾਣੀ ਨਿਕਲ ਜਾਂਦਾ ਸੀ। ਪਰ ਜਦੋਂ ਦੀ ਹਾਂਸੀ ਬੁਟਾਣਾ ਨਹਿਰ ਬਣੀ ਆ, ਉਹਦੀ ਡਾਫ ਲੱਗਣ ਕਰਕੇ ਜਿਹੜਾ ਪਾਣੀ ਆ ਉਹ ਪਿੰਡਾਂ 'ਚ ਤਾਂ ਨਿਕਲਦਾ ਹੀ ਨਿਕਲਦਾ, ਆਬਾਦੀ 'ਚ ਵੀ ਜਾਂਦਾ, ਪਰ ਉਹ ਜਿਹੜਾ ਵਾਪਸ ਜਦੋਂ ਨੇ ਹੋਣਾ ਹੁੰਦਾ ਉਹਨੂੰ ਘੱਟ ਤੋਂ ਘੱਟ ਵੀ ਪੰਜ ਛੇ ਦਿਨ ਲੱਗਦੇ ਨੇ ਹੁਣ। ਉਸ ਕਰਕੇ ਫਸਲਾਂ ਬਿਲਕੁਲ ਹੀ ਤਬਾਹ ਹੋ ਗਈਆਂ। ਘੱਟ ਤੋਂ ਘੱਟ ਵੀ ਪੰਦਰਾਂ ਸੌ ਏਕੜ ਦੇ ਕਰੀਬ ਇਸ ਛੇ ਸੱਤ ਪਿੰਡ ਨੇ, ਸਸੀ ਥੇ ਆ, ਸਸੀ ਬ੍ਰਾਹਮਣਾ, ਹਸਨਪੁਰ ਮਾਂਗਟਾ, ਭਗਵਾਨਪੁਰਾ, ਸਸਾ ਗੁੱਜਰਾਂ, ਧਰਮੇੜੀ ਆ, ਕੁਛ ਜਿਹੜੇ ਮਾੜਾ ਮੋਟਾ ਜਿਹਾ ਰਕਬਾ ਪੈਂਦਾ ਵਿੱਚ ਹਰਿਆਣੇ ਦੇ ਵੀ ਦੋ ਤਿੰਨ ਪਿੰਡ, ਸਰੌਲਾ ਹੋ ਗਿਆ, ਜਿਵੇਂ ਖੰਭੇੜਾ ਹੋ ਗਿਆ, ਇਹ ਸੱਤ ਅੱਠ ਪਿੰਡਾਂ ਦਾ ਜਿਹੜਾ ਰਕਬਾ ਕਾਫੀ ਮਰਿਆ। ਸੋ ਪਿੰਡ ਵਾਲਿਆਂ ਨੇ ਜਦੋਂ ਇਹ ਪਾਣੀ ਉਤਰਨ ਲੱਗਿਆ, ਇਹਨਾਂ ਦਾ ਸਾਰੀ ਜ਼ਮੀਨ ਜਿਹੜੀ ਹੈ ਤਬਾਹ ਹੋ ਗਈ। ਕਿਸੇ ਦੇ ਤੀਹ ਕਿੱਲੇ ਸੀ, ਕਿਸੇ ਨੇ ਠੇਕੇ ਤੇ ਵੀ ਲਈ ਹੋਈ ਸੀ। ਤਾਂ ਇਹਨਾਂ ਸਾਰਿਆਂ ਨੇ ਪਿੰਡਾਂ ਨੇ ਰਲ ਕੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਕ ਉੱਥੇ ਧਰਨਾ ਲਾਇਆ। ਧਰਨਾ ਤਾਂ ਲਾਇਆ ਵੀ ਲੀਡਰ ਜਦੋਂ ਵੀ ਆਉਂਦੇ ਨੇ ਸਾਨੂੰ ਥੋੜਾ ਮੋਟਾ ਕੋਈ ਚਾਰਾ ਦੇ ਜਾਂਦਾ, ਕੋਈ ਥੋੜੀ ਮੋਟੀ ਮਦਦ ਕਰਕੇ ਚਲਿਆ ਜਾਂਦਾ, ਪਰ ਇਹ ਮਸਲਾ ਜਿਹੜਾ ਹੱਲ ਨਹੀਂ ਕੋਈ ਕਰਦਾ। ਮੇਰੇ ਕੋਲੇ ਵੀ ਉਹਨਾਂ ਨੇ ਫੋਨ ਕੀਤਾ ਪਿੰਡ ਵਾਲਿਆਂ ਨੇ, ਮੈਂ ਮਹਾਰਾਣੀ ਸਾਹਿਬ ਨਾਲ ਗੱਲ ਕੀਤੀ, ਅਸੀਂ ਗਏ, ਉਹਨਾਂ ਦੀ ਗੱਲਬਾਤ ਸੁਣੀ। ਮਹਾਰਾਣੀ ਸਾਹਿਬ ਨੇ ਇੱਕ ਤਾਂ ਮੌਕੇ ਤੇ ਡੀਸੀ ਪਟਿਆਲਾ ਨੂੰ ਫੋਨ ਕੀਤਾ ਤੇ ਸਪੈਸ਼ਲ ਗਰਦਾਵਰੀ ਦੇ ਹੁਕਮ ਕਰਵਾਏ, ਜੋ ਅੱਜ ਗਰਦਾਵਰੀ ਚੱਲ ਰਹੀ ਹੈ, ਲੋਕਾਂ ਦੇ ਜਿਹੜਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਿਆ ਜਾ ਰਿਹਾ। ਦੂਜੀ ਗੱਲ, ਮਹਾਰਾਣੀ ਸਾਹਿਬ ਨੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਸ੍ਰੀ ਨਾਇਬ ਸਿੰਘ ਸੈਣੀ, ਉਹਨਾਂ ਤੋਂ ਸੇਮ ਡੇ ਹੀ ਉਸੇ ਦਿਨ ਟਾਈਮ ਮੰਗਿਆ ਤੇ ਉਹਨਾਂ ਨੇ ਸਾਨੂੰ ਛੇ ਵਜੇ ਦਾ ਟਾਈਮ ਦਿੱਤਾ। ਅਸੀਂ ਜਿਹੜੀ ਪਿੰਡ ਦੀ ਧਰਨਾ 'ਚ ਜਿਹੜੀ ਧਰਨਾ ਲਾਇਆ ਲਗਾਇਆ ਹੋਇਆ ਸੀ, ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਸੀ ਸੱਤ ਅੱਠ ਬੰਦਿਆਂ ਦੀ। ਅਸੀਂ ਉਹਨੂੰ ਨਾਲ ਲੈ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਜੀ, ਮਹਾਰਾਣੀ ਸਾਹਿਬ, ਅਸੀਂ ਗਏ ਤੇ ਸਾਰੀ ਗੱਲ ਅਸੀਂ ਸ੍ਰੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਹਰਿਆਣੇ ਦੇ, ਉਹਨਾਂ ਨੂੰ ਦੱਸੀ। ਉਹਨਾਂ ਨੇ ਸਾਡੀ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ ਸਹਿਜਤਾ ਨਾਲ ਸੁਣਿਆ। ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਕੈਥਲ ਪ੍ਰਸ਼ਾਸਨ ਦੀ ਡਿਊਟੀ ਲਾਈ, ਜਿਨ੍ਹਾਂ ਵਿੱਚ ਦੂਜੇ ਦਿਨ ਸਾਡੇ ਕੋਲ ਡੀਸੀ ਸਾਹਿਬਾਂ ਦਾ ਜਿਹੜਾ ਫੋਨ ਆਇਆ ਤੇ ਉਹਨਾਂ ਨੇ ਸਾਡੇ ਜਿਹੜਾ ਇਰੀਗੇਸ਼ਨ ਤੇ ਜਿਹੜਾ ਜਲ ਪ੍ਰਵਹਿਨ ਜਿਹੜਾ ਮਹਿਕਮਾ, ਉਹਨਾਂ ਦੇ S C XEN, S D O, D R O, S D M Guhla, D S P Guhla ਤੇ ਹੋਰ ਸਾਰੇ ਅਫਸਰਾਂ ਨੇ ਸਾਡੀ ਮੀਟਿੰਗ ਲਈ। ਅਸੀਂ ਉੱਥੇ ਗਏ ਤੇ ਉਹਨਾਂ ਨੇ ਸਾਡੀ ਗੱਲ ਨੂੰ ਪੂਰੀ ਧਿਆਨ ਪੂਰਵਕ ਸੁਣਿਆ। ਇੱਕ ਇੱਕ ਪੁਆਇੰਟ ਤੇ ਡਿਸਕਸ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਕਿਹਾ, ਵਿਸ਼ਵਾਸ ਦਿਵਾਇਆ ਵੀ ਜੋ ਹੁਣ ਹੋਣਾ ਸੀ ਹੋ ਗਿਆ, ਅੱਗੇ ਨੂੰ ਜਿਹੜੀ ਤੁਹਾਡੀ ਮੰਗ ਆ, ਹਾਂਸੀ ਬੁਟਾਣਾ ਨਹਿਰ ਦੇ ਜਿੰਨੇ ਵੀ ਦਰੇ ਨੇ ਅਠਤਾਲੀ ਦੇ ਕਰੀਬ, ਜਿਨ੍ਹਾਂ ਚੋਂ ਅੱਠ ਚੱਲਦੇ ਨੇ ਸਿਰਫ, ਸੱਤ ਅੱਠ ਕਿੱਲੇ ਜਿਹੜੇ ਹਰਿਆਣੇ ਦੇ ਅੱਗੇ ਜਾ ਕੇ ਅਕਵਾਇਰ ਵੀ ਕੀਤੇ ਹੋਏ ਨੇ ਸਰਕਾਰ ਨੇ, ਪਰ ਉੱਥੇ ਮਿੱਟੀ ਬਹੁਤ ਉੱਚੀ ਉੱਚੀ ਮਿੱਟੀ ਪਈ ਆ, ਜਿਨ੍ਹਾਂ ਕਰਕੇ ਪਾਣੀ ਘੁੰਮ ਕੇ ਵਾਪਸ ਆਈ ਜਾਂਦਾ। ਸਗੋਂ ਜਿਹੜੀ ਇੱਕ ਮੀਰਾਪੁਰ ਚੋਆ, ਉਹ ਪਾਣੀ ਵੀ ਡਾਫ ਲੱਗਣ ਕਰਕੇ ਉਹਨੇ ਵੀ ਕਾਫੀ ਸਾਡੇ ਜਿਹੜੇ ਖੇਤ ਨੇ ਖਰਾਬ ਕੀਤੇ ਨੇ। ਸੱਤ ਅੱਠ ਪਿੰਡਾਂ ਦੀ ਜਿਹੜੀ ਜ਼ਮੀਨ ਆ, ਉਪਜਾਊ ਜ਼ਮੀਨ ਆ, ਇਹਨਾਂ ਦੀ ਫਸਲਾਂ ਮਾਰਤੀਆਂ। ਫਸਲਾਂ ਨੇ ਵੀ ਅਗਲੇ ਪੰਦਰਾਂ ਵੀਹ ਦਿਨਾਂ 'ਚ ਕੱਟਣਾ ਸੀ, ਕਿਉਂਕਿ ਸਿਰੇ ਤੇ ਲੱਗੇ ਹੁਣ ਤਾਂ ਦੁਬਾਰਾ ਫਸਲ ਵੀ ਨਹੀਂ ਬੀਜੀ ਜਾ ਸਕਦੀ। ਸੋ ਫਿਰ ਉਹਨਾਂ ਨੇ ਸਾਡੀ ਗੱਲ ਨੂੰ ਸੁਣਿਆ, ਸੁਣ ਕੇ ਉਹਨਾਂ ਨੇ ਕਿਹਾ ਵੀ ਜੀਰੀ ਵੱਢਣ ਤੋਂ ਬਾਅਦ ਜਿਹੜੀ ਵੀ ਜ਼ਮੀਨ ਅਕਵਾਇਰ ਕੀਤੀ ਹੋਈ ਆ, ਅਸੀਂ ਕਬਜ਼ਾ ਲਵਾਂਗੇ, ਕਬਜ਼ਾ ਲੈ ਕੇ ਜਿੰਨੀ ਮਿੱਟੀ ਆ ਉਹ ਚੁਕਵਾਵਾਂਗੇ, ਜਿਹੜੇ ਦਰੇ ਨੇ ਅਠਤਾਲੀ ਦੇ ਅਠਤਾਲੀ ਖੁੱਲੇ ਕਰਾਂਗੇ, ਉਹਦੇ ਨਾਲ ਰਸਤਾ ਮਿਲੂਗਾ ਪਾਣੀ ਨੂੰ ਤੇ ਅੱਗੇ ਨੂੰ ਸਾਡੀਆਂ ਫਸਲਾਂ ਨਹੀਂ ਮਰਨਗੀਆਂ। ਸੋ ਇਸ ਤੋਂ ਬਿਨਾਂ ਅਸੀਂ ਜਿਹੜਾ ਪੰਜਾਬ ਦੇ ਗਵਰਨਰ ਨੇ ਸ੍ਰੀ ਗੁਲਾਬ ਚੰਦ ਕਟਾਰੀਆ, ਉਹਨਾਂ ਤੋਂ ਵੀ ਟਾਈਮ ਲਿਆ ਤੇ ਉਹ ਸਾਡੇ ਸਪੈਸ਼ਲ ਪਟਿਆਲੇ ਸਰਕਟ ਹਾਊਸ ਆਏ। ਉੱਥੇ ਵੀ ਅਸੀਂ ਇਸ ਜਿਹੜੇ ਕਿਸਾਨ ਯੂਨੀਅਨ ਸਾਡੇ ਵਰਕਰ ਦੇ ਕਿਸਾਨ ਨੇ, ਉਹਨਾਂ ਨੂੰ ਨਾਲ ਲੈ ਕੇ ਮਿਲੇ, ਉਹਨਾਂ ਨੂੰ ਵੀ ਅਸੀਂ ਮਸਲਾ ਹੱਲ ਮਸਲਾ ਜਿਹੜਾ ਆਪਣਾ ਸੁਣਾਇਆ। ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਨਾਲ ਵੀ ਗੱਲ ਕਰਨਗੇ ਤੇ ਹਰਿਆਣੇ ਦੇ ਮੁੱਖ ਮੰਤਰੀ ਨਾਲ ਵੀ ਗੱਲ ਕਰਨਗੇ ਤੇ ਉਹ ਵੀ ਸਾਨੂੰ ਦੁਬਾਰਾ ਫਿਰ ਟਾਈਮ ਦੇਣਗੇ ਚੰਡੀਗੜ੍ਹ ਦਾ। ਅਸੀਂ ਚੰਡੀਗੜ੍ਹ ਵੀ ਜਾਵਾਂਗੇ ਤੇ ਉਹਨਾਂ ਨਾਲ ਵੀ ਦੁਬਾਰਾ ਗੱਲਬਾਤ ਕਰਾਂਗੇ ਤੇ ਜਿੰਨੇ ਵੀ ਸਾਡਾ ਇਸ਼ੂ ਹੈ, ਇਹਨੂੰ ਹੱਲ ਕਰਨ ਲਈ ਅਸੀਂ ਬੇਨਤੀ ਕਰਾਂਗੇ ਦੁਬਾਰਾ। ਤੇ ਅੱਜ ਜਿਹੜਾ ਧਰਨਾ ਸੀ, ਇਹ ਲੱਗਿਆ ਸੀ ਨੌਂ ਤਰੀਕ ਨੂੰ, ਨੌਂ ਸਤੰਬਰ ਤੋਂ ਸ਼ੁਰੂ ਹੋ ਕੇ ਅੱਜ ਸੋਲਾਂ ਸਤੰਬਰ ਹੋ ਗਿਆ। ਅੱਜ ਸੈਂਟਰ ਦੇ ਵਜ਼ੀਰ ਜਿਹੜੇ ਉੱਥੇ ਦੇ ਯੁਵਾ ਮਾਮਲੇ ਅਤੇ ਸਪੋਰਟਸ ਦੇ ਮੰਤਰੀ ਨੇ ਕੇਂਦਰ 'ਚ, ਰਕਸ਼ਾ ਨਿਖਲ ਖੜਸੇ, ਮਹਾਰਾਣੀ ਸਾਹਿਬ ਨੇ ਉਹਨਾਂ ਨੂੰ ਬੇਨਤੀ ਕੀਤੀ ਸੀ ਪ੍ਰਧਾਨ ਮੰਤਰੀ, ਉਹਨਾਂ ਨੇ ਇਹਨਾਂ ਦੀ ਡਿਊਟੀ ਲਾਈ। ਇਹ ਅੱਜ ਮੌਕੇ ਤੇ ਆਏ। ਅੱਜ ਇਹਨਾਂ ਨੇ ਸਸੀ, ਸਸਾ, ਇਹ ਚਾਰ ਪੰਜ ਪਿੰਡਾਂ ਦੀ ਮੰਦਿਰ ਜਿਹੜਾ ਹੈਗਾ ਸਾਡਾ ਸ਼ਿਵਜੀ ਮੰਦਿਰ, ਸ਼ਿਵਜੀ ਮਹਾਰਾਜ ਦਾ ਮੰਦਿਰ ਸਸਾ ਥੇ, ਤੇ ਉੱਥੇ ਵੀ ਸਾਡਾ ਇਕੱਠ ਕੀਤਾ ਸੀ। ਇਕੱਠ ਕੀਤਾ, ਲੋਕਾਂ ਦੀਆਂ ਸਾਰੀਆਂ ਮੰਗਾਂ ਡਿਮਾਂਡਾਂ ਸੁਣੀਆਂ ਤੇ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਮੰਤਰੀ ਜੀ ਨੇ। ਉਸ ਤੋਂ ਬਾਅਦ ਧਰਮੇੜੀ ਧਰਨੇ ਤੇ ਗਏ, ਜਿੱਥੇ ਪੰਜ ਛੇ ਸੌ ਦਾ ਇਕੱਠ ਹੋਇਆ ਸੀ, ਸਾਰੇ ਪਿੰਡਾਂ ਦੇ ਲੋਕ ਉੱਥੇ ਇਕੱਠੇ ਹੋਏ ਸੀ। ਉਹਨਾਂ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਵੀ ਇਹ ਜਿਹੜੇ ਤੁਹਾਡੀ ਮੰਗ ਆ, ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਕੇ ਦੋਵੇਂ ਜਿਹੜੇ ਸਟੇਟ ਨੇ ਪੰਜਾਬ ਤੇ ਹਰਿਆਣਾ, ਉਹਨਾਂ ਦੇ ਅਫਸਰ ਸਾਹਿਬਾਨਾਂ ਨਾਲ ਤੇ ਉਹਨਾਂ ਦੇ ਮੁੱਖ ਮੰਤਰੀ ਨਾਲ ਗੱਲ ਕਰਕੇ ਤੁਹਾਡਾ ਪੱਕਾ ਹੱਲ ਕੀਤਾ ਜਾਵੇਗਾ ਤੇ ਤੁਹਾਡਾ ਜਿਹੜਾ ਬਣਦਾ ਮੁਆਵਜ਼ਾ ਉਹ ਵੀ ਅਸੀਂ ਸੈਂਟਰ ਤੋਂ ਵੀ ਮ- ਜ਼ੋਰ ਪਵਾਵਾਂਗੇ ਤੇ ਪੰਜਾਬ ਸਰਕਾਰ ਨੂੰ ਵੀ ਕਹਾਂਗੇ, ਤੁਹਾਡਾ ਮੁਆਵਜ਼ਾ ਹੀ ਫੁੱਲ ਦੇਵਾਂਗੇ। ਇਸ ਕਰਕੇ ਮਹਾਰਾਣੀ ਸਾਹਿਬ ਦੀ ਅਪੀਲ ਤੇ ਇਹ ਧਰਨਾ ਜਿਹੜਾ ਲਾਇਆ ਹੋਇਆ ਸੀ, ਇਹਨੂੰ ਅੱਜ ਚੁੱਕ ਲਿਆ ਗਿਆ। ਸਾਰੇ ਜਿੰਨੇ ਵੀ ਧਰਨੇ 'ਚ ਆਏ ਹੋਏ ਕਿਸਾਨਾਂ ਨੇ ਮਹਾਰਾਣੀ ਸਾਹਿਬ ਦਾ ਤੇ ਜਿਹੜੇ ਸਾਡੇ ਕੇਂਦਰ ਚੋਂ ਵਜ਼ੀਰ ਆਏ ਸੀ, ਮੰਤਰੀ ਸਾਹਿਬ ਆਨ ਆਏ ਸੀ, ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਦਾ ਧੰਨਵਾਦ ਕਰਦਿਆਂ ਇਸ ਧਰਨੇ ਨੂੰ ਅਸੀਂ ਅੱਜ ਚੁਕਾ ਕੇ ਫਾਰਗ ਹੋਏ ਹਾਂ। ਸੋ ਸਾਰੇ ਕਿਸਾਨ ਸਾਡੇ ਖੁਸ਼ ਨੇ।